ਤੇ ਉਹਨਾਂ ਕੋਲ ਇੱਕ ਆਪਣੇ ਕੋਲ ਹੈ ਪੰਜਾਬ 'ਚ।
ਅੱਛਾ, ਤੇ ਪੂਰੇ ਪੰਜਾਬ 'ਚ ਤੁਹਾਡੇ ਕੋਲ ਨੇ ਬਸ ਇਹ?
ਹਾਂਜੀ। ਹਾਂਜੀ, ਤੇ ਇੱਕ ਸੁਖਬੀਰ ਬਾਦਲ ਕੋਲ। ਕੀਮਤ ਬਈ 12 ਲੱਖ, 15 ਲੱਖ, ਅੱਡ ਅੱਡ ਰੇਟ ਹੁੰਦੇ ਆ, ਕੁਆਲਿਟੀ ਤੇ ਵੀ ਡਿਪੈਂਡ ਕਰਦਾ।
ਹੂੰ। ਵੱਧ ਤੋਂ ਵੱਧ ਕਿੰਨਾ ਹੋ ਸਕਦਾ ਇਹਦਾ?
ਵੱਧ ਤੋਂ ਵੱਧ ਤਾਂ ਸ਼ੌਂਕ ਤੇ ਹੈ ਜਿਹੜਾ ਦੇਣਾ ਦੇ ਦੇ।
ਹੈ ਹੈ।
ਹਾਂਜੀ ਹਾਂਜੀ। ਆਹ ਜਿਹੜਾ ਕਲਰ ਸਪੌਟਸ ਵਾਲੇ, ਆਹ ਰੇਅਰ ਕਲਰ ਹੈ, ਆਹ ਘੱਟ ਹੁੰਦਾ ਇਹਨਾਂ 'ਚ, ਤਾਂ ਇਹਨਾਂ ਦੀ ਡਿਮਾਂਡ ਵੱਧ ਆ।
ਹੂੰ ਹੂੰ। ਅੱਛਾ ਅੱਛਾ, ਡਿਮਾਂਡ ਵੱਧ ਹੈ ਇਹਨਾਂ ਦੀ।
ਹਾਂ।
ਤੇ ਇਹਦੀ ਕੀਮਤ ਕਿੰਨੀ ਕੁ ਪੈ ਜਾਂਦੀ ਬਈ?
ਆਹ ਤਾਂ ਇੰਪੋਰਟ ਹੀ ਕਰਵਾਏ ਸੀ ਬਾਹਰੋਂ।
ਅੱਛਾ, ਇੰਪੋਰਟ ਹੀ ਕਰਵਾਏ ਨੇ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nirpakh post channel ਤੇ ਮੈਂ ਗੁਰਪ੍ਰੀਤ ਦਾ ਸਵਾਗਤ ਕਰਦਾ। ਦੋਸਤੋ, ਹਰ ਵਾਰ ਦੀ ਤਰ੍ਹਾਂ ਇੱਕ ਵਾਰ ਹੋਰ ਤੁਹਾਡੇ ਲਈ ਇੱਕ ਨਵੀਂ ਸਟੋਰੀ ਤੁਹਾਡੇ ਲਈ ਰੂਬਰੂ ਲੈ ਕੇ ਆਇਆ। ਇੱਕ ਸਟੋਰੀ ਵੱਖਰੀ ਆ। ਤੁਸੀਂ ਘੋੜੇ ਤਾਂ ਬਹੁਤ ਦੇਖੇ ਹੋਣਗੇ, ਅਰਬੀ ਜਾਂ ਹੋਰ ਨਸਲਾਂ ਵਾਲੇ, ਤਾਂ ਅੱਜ ਇੱਕ ਵਿਦੇਸ਼ੀ ਨਸਲ ਤੁਸੀਂ ਦੇਖ ਰਹੇ ਹੋ, ਇਹ ਜਿਹੜੀ ਕਿ ਵਿਦੇਸ਼ੀ ਨਸਲ ਹੈ ਘੋੜਿਆਂ ਦੀ। ਤਾਂ ਬਾਈ ਜੀ ਹੁਣੀ ਕਿੱਥੋਂ ਆਏ ਨੇ, ਗੱਲਬਾਤ ਕਰਾਂਗੇ ਬਾਈ ਜੀ ਨਾਲ। ਬਾਈ ਜੀ, ਕੀ ਨਾਮ ਹੈ, ਕਿੱਥੋਂ ਆਏ ਹੋ ਬਾਈ ਜੀ?
ਮੇਰਾ ਨਾਮ ਉਦੈਵੀਰ ਹੈ ਬਾਈ। ਅਸੀਂ ਆਪਣਾ ਐਰੋ ਸਿਟੀ ਬਾਕਰਪੁਰ ਪਿੰਡ ਹੈ, ਉੱਥੇ ਫਾਰਮ ਹੈ ਆਪਣਾ।
ਅੱਛਾ, ਫਾਰਮ ਤੁਹਾਡਾ ਉੱਥੇ ਹੈ। ਬਾਈ ਜੀ, ਕਿਹੜੀ ਨਸਲ ਹੈ ਇਹ, ਥੋੜੀ ਜਿਹੀ ਜਾਣਕਾਰੀ ਦਿਓ ਜੀ।
ਆਹ ਸ਼ੈਟਲੈਂਡ ਪੋਨੀਜ਼ ਹੈ ਤੇ ਆਪਣਾ ਪੇਅਰ ਅਸੀਂ ਇੰਪੋਰਟ ਕਰਵਾਇਆ ਸੀਗਾ ਇੰਗਲੈਂਡ ਤੋਂ, ਇੰਗਲੈਂਡ ਤੋਂ ਇੰਪੋਰਟ ਕਰਵਾਇਆ ਸੀਗਾ।
ਹੂੰ। ਅੱਛਾ, ਇੰਗਲੈਂਡ ਤੋਂ। ਹੂੰ ਹੂੰ
ਤੇ ਆਪਣਾ ਬਸ ਮੈਕਸ ਸਾਈਜ਼ ਹੈ ਇਹਨਾਂ ਦਾ, ਬਸ ਇਹ ਤੋਂ ਵੱਧ ਨਹੀਂ ਗਰੋ ਹੁੰਦੇ।
ਹੂੰ।
ਤੇ ਉਹ ਅੱਗੇ ਇਹਨਾਂ ਦੇ ਬੱਚੇ ਆ ਜਿਹੜੇ ਦੋ ਹੈਗੇ ਨਾਲ।
ਅੱਛਾ, ਮਤਲਬ ਜਿਹੜੀ ਇਹਨਾਂ ਦੀ ਹਾਈਟ ਹੈ ਇੰਨੀ ਕੀ ਰਹਿਣੀ ਵੀ ਇਸ ਤੋਂ ਵੱਧ ਨਹੀਂ ਹੋ ਸਕਦੀ ਕਦੇ ਵੀ।
ਹਾਂ, ਬਸ ਮੈਕਸ। ਨਹੀਂ ਨਹੀਂ, ਇਸ ਤੋਂ ਵੱਧ ਦੀ ਨਹੀਂ ਕਦੇ, ਬਸ ਇੰਨੀ ਰਹੂਗੀ।
ਹੂੰ। ਤੇ ਜਿਹੜੀ ਬਈ ਬਾਕੀ ਘੋੜੇ ਹੁੰਦੇ, ਅਰਬੀ ਹੁੰਦੇ ਆ ਜਾਂ ਮਾਰਵਾੜੀ ਹੁੰਦੇ ਆ, ਫਰਕ ਕੀ ਹੁੰਦਾ ਉਹਨਾਂ ਦੇ ਵਿੱਚ ਇਹਨਾਂ ਦੇ ਵਿੱਚ?
ਬੇਸਿਕਲੀ ਹਾਈਟ ਦਾ ਹੀ ਫਰਕ ਹੈ, ਬਾਕੀ ਹੋਰ ਆਪਣਾ ਬੋਡੀ ਸਟਰਕਚਰ ਸੇਮ ਹੈ ਤੇ ਬਸ ਹਾਈਟ ਦਾ ਹੀ ਹੈ ਮੇਨ ਡਿਫਰੈਂਸ ਹੈ ਜਿਹੜਾ ਇਹਨਾਂ ਦਾ।
ਹੂੰ ਹੂੰ ਹੂੰ। ਤੇ ਮੈਂ ਸੁਣਿਆ ਵੀ ਬਾਦਲਾਂ ਕੋਲ ਵੀ ਸੀਗੇ ਇਹ, ਉਹੀ ਹੈ ਕਿ ਹੋਰ ਇਹ?
ਹਾਂਜੀ, ਹੈਗੇ ਆ ਉਹਨਾਂ, ਉਹੀ ਬਰੀਡ ਹੈ, ਉਹਨਾਂ ਕੋਲ ਵੀ ਹੈਗੇ।
ਅੱਛਾ, ਉਹੀ ਬਰੀਡ ਹੈ।
ਹਾਂਜੀ, ਉਹੀ ਬਰੀਡ ਹੈ ਤੇ ਉਹਨਾਂ ਕੋਲ ਇੱਕ ਆਪਣੇ ਕੋਲ ਹੈ ਪੰਜਾਬ 'ਚ।
ਹੂੰ। ਅੱਛਾ, ਤੇ ਪੂਰੇ ਪੰਜਾਬ 'ਚ ਤੁਹਾਡੇ ਕੋਲ ਨੇ ਬਸ ਇਹ?
ਹਾਂਜੀ ਹਾਂਜੀ। ਤੇ ਇੱਕ ਸੁਖਬੀਰ ਬਾਦਲ ਕੋਲ।
ਤੇ ਸੁਖਬੀਰ ਬਾਦਲ ਉਹਨਾਂ ਕੋਲ ਹੈ ਤੇ ਇੱਕ ਤੁਹਾਡੇ ਕੋਲ ਹੈ।
ਹਾਂ ਹਾਂਜੀ।
ਤੇ ਬਾਈ ਜੀ, ਗੱਲ ਕਰੀ ਕੀਮਤ ਦੀ, ਗੱਲ ਕਰੀ ਕੀਮਤ ਦੀ, ਕੀ ਆਈਡੀਆ ਕੁਛ ਹੋਵੇ ਕਿ ਕਿੰਨੀ ਕੀਮਤ ਦੇ ਆ ਜਾਂਦੇ ਨੇ ਇਹ?
ਕੀਮਤ ਬਈ 12 ਲੱਖ, 15 ਲੱਖ, ਅੱਡ ਅੱਡ ਰੇਟ ਹੁੰਦੇ ਆ, ਕੁਆਲਿਟੀ ਤੇ ਵੀ ਡਿਪੈਂਡ ਕਰਦਾ।
ਹੂੰ। ਵੱਧ ਤੋਂ ਵੱਧ ਕਿੰਨਾ ਹੋ ਸਕਦਾ ਇਹਦਾ?
ਵੱਧ ਤੋਂ ਵੱਧ ਤਾਂ ਸ਼ੌਂਕ ਤੇ ਹੈ ਜਿਹੜਾ ਦੇਣਾ ਦੇ ਦੇ।
ਹੈ ਹੈ।
ਹਾਂਜੀ ਹਾਂਜੀ ਹਾਂਜੀ।
ਸ਼ੌਂਕ ਤੇ ਹੈ। ਤੇ ਬਈ ਖਾਂਦੇ ਪੀਂਦੇ ਕੀ ਹੈ ਫਿਰ?
ਖਾਂਦੇ ਪੀਂਦੇ ਨਾਰਮਲ ਜਿਹੜਾ ਵੱਡਾ ਘੋੜੇ ਦੇ ਸੇਮ ਡਾਈਟ ਹੈ, ਸੇਮ ਡਾਈਟ ਹੈ।
ਸੇਮ ਜਿਵੇਂ ਬਾਕੀ ਸੇਮ ਆ।
ਹਾਂਜੀ, ਸੇਮ ਹੈ।
ਓਕੇ, ਤੇ ਥੋੜੀ ਜੀ ਨਾਲ ਨਾਲ ਦਿਖਾਉਂਗੇ ਤੁਹਾਨੂੰ, ਕੋਸ਼ਿਸ਼ ਕਰਾਂਗੇ ਨਾਲ ਨਾਲ ਵੀ ਕਿਸ ਤਰ੍ਹਾਂ ਦੇ।
ਆਹ ਕਲਰ ਰੇਅਰ ਹੈ ਜਿਹੜਾ ਸਪੌਟ,
ਹੂੰ। ਆਓ ਬਾਈ ਜੀ, ਨਾਲ ਨਾਲ ਥੋੜੀ ਜਾਣਕਾਰੀ ਦੇਈ ਜਾਓ ਨਾਲ ਨਾਲ, ਕੀ ਕਹਿੰਦੇ ਹੋ?
ਆਹ ਜਿਹੜਾ ਕਲਰ ਸਪੌਟਸ ਵਾਲੇ, ਆਹ ਰੇਅਰ ਕਲਰ ਹੈ, ਆਹ ਘੱਟ ਹੁੰਦਾ ਇਹਨਾਂ 'ਚ, ਤਾਂ ਇਹਨਾਂ ਦੀ ਡਿਮਾਂਡ ਵੱਧ ਆ।
ਹੂੰ ਹੂੰ। ਅੱਛਾ ਅੱਛਾ, ਡਿਮਾਂਡ ਵੱਧ ਹੈ ਇਹਨਾਂ ਦੀ।
ਹਾਂ।
ਤੇ ਇਹਦੀ ਕੀਮਤ ਕਿੰਨੀ ਕੁ ਪੈ ਜਾਂਦੀ ਬਈ?
ਆਹ ਤਾਂ ਇੰਪੋਰਟ ਹੀ ਕਰਵਾਏ ਸੀ ਬਾਹਰੋਂ।
ਅੱਛਾ, ਇੰਪੋਰਟ ਹੀ ਕਰਵਾਏ ਨੇ।
ਹਾਂਜੀ ਹਾਂਜੀ।
ਬਾਈ।
ਆਹੀ ਪੇਅਰ ਇੰਪੋਰਟ ਕਰ, ਉਹ ਮੇਲ ਹੈ, ਫੀਮੇਲ ਹੈ।
ਸ਼ੁਰੂ ਤੋਂ ਸ਼ੌਂਕ ਹੈ ਬਾਈ ਘੋੜਿਆਂ ਦਾ ਸੀਗਾ?
ਹਾਂਜੀ, ਘੋੜੇ ਨਹੀਂ, ਹੋਰ ਵੀ ਬਹੁਤ ਰੱਖੇ ਹੋਏ ਜਾਨਵਰ, ਚਿੜੀਆਂ, ਤੋਤੇ, ਗਾਵਾਂ, ਮੱਝਾਂ, ਘੋੜੇ ਰੱਖੇ ਹੋਏ ਆ, ਵੱਡੇ ਘੋੜੇ ਵੀ ਰੱਖੇ ਹੋਏ ਆ, ਮਾਰਵਾੜੀ ਤੇ ਆਪਣਾ ਨੁਕਰੇ ਵੀ ਰੱਖੇ ਹੋਏ ਆ।
ਹੈ, ਕਿਹੜੇ ਕਿਹੜੇ ਰੱਖੇ ਹੋਏ ਨੇ? ਹੂੰ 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 ਨੁੱਕਰੇ ਵੀ ਰੱਖੇ ਹੋਏ ਨੇ ਤੇ ਬਾਹਰ ਦੀ ਇੰਪੋਰਟ ਆ।
ਹਾਂਜੀ।
ਮੈਂ ਤਾਂ ਹੀ ਮੈਂ ਸਪੈਸ਼ਲ ਬਾਈ ਮੈਂ ਖੜਾ, ਘੋੜੇ ਤੋਰੇ ਬਹੁਤ ਜ਼ਿਆਦਾ ਆਏ ਹੋਏ ਆ, ਇਹੀ ਵੱਖਰੇ ਲੱਗੇ ਮੈਨੂੰ।
ਹਾਂਜੀ। ਹਾਂਜੀ।
ਮੈਂ ਕਿਹਾ ਬਾਈ ਉਹਨਾਂ ਨਾਲ ਗੱਲਬਾਤ ਕਰਾਂ, ਥੋੜੀ ਲੋਕਾਂ ਨੂੰ ਵੀ ਜਾਣਕਾਰੀ ਦਈਏ ਹਨਾ, ਵੀ ਲੋਕਾਂ ਨੂੰ ਪਤਾ ਨਹੀਂ ਇਹ ਚੀਜ਼ਾਂ ਬਾਰੇ।
ਹਾਂਜੀ। ਹਾਂਜੀ, ਸਹੀ ਗੱਲ ਹੈ।
ਤਾਂ ਹੋਰ ਕੀ ਜਾਣਕਾਰੀ ਇਹਦੀ ਦਵੋਗੇ ਤੁਸੀਂ?
ਹੋਰ ਬਸ ਬੇਸਿਕਲੀ ਤਾਂ ਸ਼ੌਂਕ ਹੀ ਹੈ, ਹੋਰ ਇਹਨਾਂ ਦਾ ਕੋਈ ਕੰਪੀਟੀਸ਼ਨ ਨਹੀਂ, ਕੁਛ ਨਹੀਂ ਹੁੰਦਾ, ਤੇ ਆਪਣਾ ਵੈਸੇ ਹੀ ਆਪਣੇ ਸ਼ੌਂਕ ਲਈ ਰੱਖੇ ਆ।
ਹੂੰ ਹੂੰ ਹੂੰ
2017 ਚ ਇੰਪੋਰਟ ਕਰਵਾਏ ਸੀਗੇ ਅਸੀਂ ਬਾਹਰ।
ਅੱਛਾ, 2017 ਦੇ ਵਿੱਚ। ਹੋਰ ਕੀ ਕਿੰਨੇ ਕਿੰਨੇ ਬਾਈ ਘਰੇ ਤੁਹਾਡੇ?
2017। ਘਰੇ ਚਾਰ ਆਏ, ਤਿੰਨ ਹੋਰ ਹੈ ਘਰੇ।
ਅੱਛਾ, ਤਿੰਨ ਹੋਰ, ਟੋਟਲ ਮਤਲਬ ਸੱਤ ਨੇ।
ਤਿੰਨ ਹੋਰ ਹੈ। ਹਾਂਜੀ, ਟੋਟਲ 7 ਹੈ।
ਠੀਕ ਹੈ।
ਤੇ ਬਾਕੀ ਵੱਡੇ ਹੋਰ 20 ਹੈ, ਜਿਹੜੇ ਵੱਡੇ ਘੋੜੇ ਆ। ਪੋਨੀ ਪੋਨੀ 7-8 ਪੋਨੀ ਹੈ ਤੇ ਬਾਕੀ ਵੱਡੇ ਘੋੜੇ ਹੈਗੇ ਆ 20।
ਇਹ ਕਿਹੜੇ ਨੇ?
ਸ਼ੈਟਲੈਂਡ ਪੋਨੀ ਤੇ ਮਾਰਵਾੜੀ ਤੇ ਨੁਕਰੇ ਹੋਰ ਹੈਗੇ ਆ ਘਰੇ।
ਸ਼ਿਟਲੈਂਡ ਬੋਡੀ ਚ। ਦੂਜੇ ਮਾਰਵਾੜੀ ਤੇ ਨੁਕਰੇ ਹੋਰ, ਉਹ ਕਿੰਨੇ ਕਿੰਨੇ ਰੱਖੇ ਹੋਏ ਨੇ ਫਿਰ?
ਹਾਂਜੀ, ਉਹ 20 ਰੱਖੇ ਹੋਏ, 15 ਵੀ ਹੈਗੇ।
ਮਤਲਬ ਸ਼ੌਂਕ ਪੂਰਾ ਹੋਇਆ ਵੀ ਸ਼ੌਂਕ ਦਾ ਕੋਈ ਭਾਈ ਮੁੱਲ ਨਹੀਂ ਹੈਗਾ।
ਹਾਂਜੀ। ਹਾਂਜੀ,
ਫਾਰਮ ਬਾਕਰਪੁਰ ਤੁਹਾਡਾ ਹਨਾ?
ਫਾਰਮ ਬਾਕਰਪੁਰ ਹੈ ਜੀ, ਉਦੇ ਸਟੱਡ ਫਾਰਮ ਕਰਕੇ।
ਹੂੰ ਹੂੰ ਕਿਵੇਂ ਬਾਈ ਸਬੱਬ ਕਿਵੇਂ ਬਣਿਆ?
ਹਾਂਜੀ,
ਕਿਉਂਕਿ ਘੋੜਿਆਂ ਦਾ ਸ਼ੌਂਕ ਕਈਆਂ ਨੂੰ ਘੱਟ ਹੁੰਦਾ, ਕਈਆਂ ਨੂੰ ਵੱਧ ਹੁੰਦਾ ਆ। ਸ਼ੌਂਕ ਕਿਵੇਂ ਪਿਆ ਤੁਹਾਨੂੰ ਇਹ ਚੀਜ਼ਾਂ ਦਾ?
ਪਹਿਲਾਂ ਤੋਂ ਹੀ ਸੀਗਾ, ਜਿਵੇਂ ਪਹਿਲਾਂ ਦਾਦਾ ਜੀ ਉਹਨਾਂ ਨੇ ਵੀ ਰੱਖੇ ਹੁੰਦੇ ਸੀਗੇ, ਤੇ ਫਿਰ ਪਾਪਾ ਨੂੰ ਅੱਗੇ ਹੋਰ ਵਧਿਆ, ਤੇ ਅੱਗੇ ਨੂੰ ਆਪਾਂ ਨੂੰ ਫਿਰ ਪਾਪਾ ਨਾਲ ਹੀ ਲੱਗ ਗਏ।
ਹੂੰ ਅੱਛਾ। ਹੂੰ ਹੂੰ
ਹਾਂਜੀ,
ਹੂੰ ਤੇ ਪਾਪਾ ਦੇ ਨਾਲ ਨਾਲ ਕਿੰਨਾ ਕੁ ਤੁਹਾਨੂੰ ਵੀ ਸ਼ੌਂਕ ਹੈ ਫਿਰ ਇਸ ਵਾਰ?
ਮੈਂ ਪੂਰਾ ਹੀ ਹੈ, ਜਿੰਨਾ ਪਾਪਾ ਨੂੰ ਉਹਨਾਂ ਮੈਨੂੰ ਹੈ ਜੀ।
ਹੈ।
ਹਾਂਜੀ,
ਤੇ ਬਈ ਕਹਿੰਦੇ ਰੱਖਣੇ ਬਹੁਤ ਔਖੇ ਐ, ਸੰਭਾਲਣੇ ਬੜੇ ਔਖੇ ਆ ਇਹ, ਦੇਖਣਾ ਪੈਂਦਾ, ਬੱਚਿਆਂ ਵਾਂਗੂ ਦੇਖਣਾ ਪੈਂਦਾ।
ਆਪ ਦੇਖਣਾ ਪੈਂਦਾ ਜੀ, ਆਪ ਦੇਖਣਾ ਪੈਂਦਾ, ਬੱਚਿਆਂ ਵਾਂਗ ਦੇਖਣਾ ਪੈਂਦਾ, ਸਵੇਰੇ ਸ਼ਾਮ ਆਪ ਗੇੜਾ ਲਾਣਾ ਹੀ ਪੈਂਦਾ ਫਾਰਮ ਤੇ।
ਹੂੰ ਹੂੰ ਰੂਟੀਨ ਕਿਵੇਂ ਚੱਲਦੀ ਹੁੰਦੀ ਬਈ? ਜਿਵੇਂ ਸਵੇਰੇ ਉੱਠਦੇ ਹੋ ਨਾ, ਸਭ ਤੋਂ ਪਹਿਲਾਂ ਕੀ ਮਨ ਦੇ ਵਿੱਚ ਆਉਂਦਾ ਵੀ ਕੀ ਇਹਨਾਂ ਨੂੰ ਡਾਈਟ ਦੇਣੀ, ਕੀ ਹੁੰਦਾ ਡਾਈਟ ਪਲਾਨ ਵਗੈਰਾ ਨਾ ਤਾਂ ਸਾਰਾ ਕੁਝ?
ਸਵੇਰੇ ਹੁੰਦੀ ਹੈ ਡਾਈਟ ਤੇ ਇੱਕ ਵਾਰ ਸ਼ਾਮ ਨੂੰ ਬੰਨੇ ਹੁੰਦੇ ਆ, ਤੇ ਪਾਣੀ ਰੈਗੂਲਰ।
ਹੂੰ ਹੂੰ ਸਾਂਭ ਸੰਭਾਲ ਕਿੰਨੀ ਕੁ, ਮਤਲਬ ਕੀ ਕਰਨਾ ਪੈਂਦਾ ਇਸ ਵਾਸਤੇ ਫਿਰ?
ਬਸ ਆਪਣਾ ਦਿਨ ਚ ਇੱਕ ਵਾਰ ਗਰੂਮਿੰਗ, ਆਪਣਾ ਖਰਖਰਾ ਫੇਰਤਾ, ਉਹ ਕਰਤਾ ਆਪਣਾ ਨਾਰਮਲ, ਤੇ ਕੁਛ ਕੁ ਟਾਈਮ ਬਾਅਦ ਆਪਣੇ ਨਹੁੰ ਬਣਦੇ ਹੁੰਦੇ ਇਹਨਾਂ ਦੇ।
ਹੂੰ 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 ਅੱਛਾ, ਉਹ ਕਿੰਨੇ ਕੁ ਟਾਈਮ ਬਾਅਦ ਹੁੰਦੇ ਬਈ 9 ਵਜੇ ਕਹਿੰਦੇ?
ਹਾਂਜੀ, ਉਹ ਆਪਣਾ 2 ਕੁ ਮਹੀਨੇ ਬਾਅਦ ਹੀ।
ਹੂੰ ਜੇ ਵੱਧ ਜਾਣ ਫੇਰ ਕਹਿੰਦੇ ਉਹ?
ਹਾਂਜੀ, ਫਿਰ ਕੁਛ ਨਹੀਂ, ਟ੍ਰਿਮ ਹੋ ਜਾਂਦੇ ਅੱਗੋਂ।
ਅੱਛਾ, ਹੋ ਜਾਂਦੇ ਆ।
ਹਾਂਜੀ, ਟ੍ਰਿਮ ਕਰ ਦਿੰਦੇ ਨੇ।
ਬਿਲਕੁਲ, ਉਹ ਸਾਹਮਣੇ ਦੇਖ ਕੇ ਗੱਲ ਕਰਿਓ ਬਾਈ, ਉਹਨੇ ਕਹਿੰਦੇ ਵੀ ਸਾਹਮਣੇ ਦੇਖੋ।
ਹਾਂਜੀ,
ਤੇ ਬਾਈ ਹੋਰ ਕੀ ਨੌਲੇਜ ਦੇ ਸਕਦੇ ਹੋ? ਕਿਉਂਕਿ ਜਿੰਨੀ ਨੌਲੇਜ ਦਈਏ ਉਨੀ ਘੱਟ ਆ, ਮੈਂ ਕਹਿੰਦਾ। ਹੋਰ ਕੀ ਨੌਲੇਜ ਦੇ ਸਕਦੇ ਪਏ ਜੀ?
ਹੋਰ ਤਾਂ ਪੋਨੀਆਂ ਹੀ ਤਾਂ ਆਹੀ ਹੈ ਬਸ ਜੀ, ਜਿੰਨੀ ਹੈਗੀ।
ਹੂੰ ਠੀਕ ਹੈ ਮੇਰੇ ਵੀਰ।
ਹਾਂਜੀ,
ਸੋ ਤੁਹਾਨੂੰ ਵੀ ਇਹ ਦਿਖਾਈਆਂ ਵੀ ਬੜੀ ਵੱਖਰੀਆਂ ਘੋੜੇ, ਜਿਹੜੀ ਘੋੜੀਆਂ ਦੇਖੋ ਨਾ ਬਾਈ, ਇਹ ਚ ਮੇਲ ਤੇ ਫੀਮੇਲ ਕਿਹੜੇ ਕਿਹੜੇ ਨੇ?
ਆਹ ਫੀਮੇਲ ਹੈ ਜੀ, ਉਹ ਮੇਲ ਹੈ।
ਅੱਛਾ, ਅੜਬ ਕਿਹੜਾ ਜ਼ਿਆਦਾ?
ਹਾਂਜੀ, ਉਹ ਵੀ ਅੱਗੇ ਫੀਮੇਲ ਹੀ ਹੈ। ਹਾਂਜੀ, ਅੱਗੇ ਮੇਲ ਹੀ ਹੈ ਜੀ, ਉਹੀ ਹੈ, ਉਹੀ ਹੈ, ਮੇਲ ਹੀ ਹੈ।
ਅੜਬ ਕਿਹੜਾ ਜ਼ਿਆਦਾ ਵੀ ਖਤਰਨਾਕ ਕਿਹੜਾ ਜ਼ਿਆਦਾ? ਉਹੀ ਹੈ। ਕੀ ਬਾਤ ਹੈ, ਕੀ ਬਾਤ ਹੈ। ਸੋ ਜਿਹੜਾ ਸ਼ੌਂਕ ਆ ਬੜਾ ਵੱਖਰਾ ਆ, ਤਾਂ ਤੁਹਾਨੂੰ ਵੀ ਦਿਖਾਇਆ ਵੀ ਕਿਸ ਤਰ੍ਹਾਂ ਜਿਹੜੇ ਕਿ ਇਹ ਵਿਦੇਸ਼ਾਂ ਤੋਂ ਇੰਪੋਰਟ ਕਰਾਏ ਹੋਏ ਜਿਹੜੇ ਕਿ ਘੋੜੇ ਤੇ ਘੋੜੀਆਂ ਨੇ। ਇੱਕ ਹੋਰ ਅਗਲੀ ਵਾਰ ਨਵੀਂ ਸਟੋਰੀ ਤੁਹਾਨੂੰ ਰੂਬਰੂ ਕਰਾਂਗੇ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ।